ਮੈਂ ਇੱਥੇ ਉੱਚੀ ਦੇਣੀ ਬੋਲ ਦਿੰਦਾ, ਕੋਈ ਸਰਕਾਰੀ ਬੰਦਾ ਹੈਗਾ ਇੱਥੇ? ਇੱਕ ਵੀ ਬੰਦਾ ਨਹੀਂ। ਲੋਕ ਮਰਨ ਡਏ ਆ ਤੇ ਆਪਾਂ ਖਾਨਾ ਪੂਰਤੀ ਨਾ ਨਾ ਕਰੀਏ। ਬੇਨਤੀ ਆ ਵੀ ਰੇਤਾ ਨਾ ਭਰ ਕੇ ਲਾਓ, ਰੇਤਾ ਖੁਰ ਜਾਣੀ ਹੈ, ਕੱਲ੍ਹ ਨੂੰ ਫੇਰ ਪਿੰਡ ਡੁੱਬਣਗੇ। ਤੁਸੀਂ ਮਿੱਟੀ ਭਰ ਲਓ ਟਰਾਲੀ।
ਸਾਡੇ ਭਾਜੀ 7-7 ਫੁੱਟ ਪੈਲੀਆਂ 'ਚ ਪਾਣੀ। ਕੋਈ ਸਰਕਾਰ ਦਾ ਬੰਦਾ ਨਹੀਂ ਇੱਥੇ।
ਮੰਨਾ ਆ ਗਿਆ ਦਸਵਾ।
ਰੇਤਾ ਕਿੱਥੋਂ ਆਉਂਦੀ ਤੁਹਾਡੀ? ਮੈਂ ਦੱਸਿਆ ਜੀ, ਰੇਤਾ ਰੱਸੀ ਨਾਲ ਵੀ ਕੋਈ ਨਹੀਂ ਬੰਨ੍ਹਦਾ, ਉਹ ਰੱਸੀ ਨਾਲ ਬੰਨ੍ਹ ਬੰਨ੍ਹਣ ਡਏ ਆ।
3 ਕਿਲੋਮੀਟਰ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਹੜੇ ਡੇਰਾ ਬਾਬਾ ਨਾਨਕ ਤੋਂ ਐਮਐਲਏ ਨੇ।
ਜਿੱਦਣ ਮੀਂਹ ਮੰਨਾ ਸਾਹਿਬ ਪੈ ਗਿਆ ਨਾ, ਫੇਰ ਪਾਣੀ ਉਸੇ ਤਰ੍ਹਾਂ ਚੱਲ ਪੈਣਾ।
ਸਾਡੇ ਕੋਲ 300 ਲੀਟਰ ਡੀਜ਼ਲ ਪਿਆ ਆ, ਨਾਨਕਪੁਰੇ ਪਿਆ ਸਾਡੇ ਕੋਲ, ਤੇ ਟਰੈਕਟਰ ਭੇਜ ਕੇ ਉਹ ਮੰਗਾ ਲਓ। ਪਿੰਡ 'ਚ ਕਿਸੇ ਨੂੰ ਫੀਡ ਕੋਈ ਚਾਹੀਦਾ ਸਾਨੂੰ, ਇਹ ਜ਼ਰੂਰੀ ਨਹੀਂ ਵੀ ਹਰ ਬੰਦਾ ਹੀ ਸਹਿੰਦਾ ਹੋਊਗਾ, ਕਿਸੇ ਨੂੰ ਚਾਹੀਦੀ ਵੀ ਆ, ਸਾਡੇ ਕੋਲ ਮੰਗਾ ਲਓ। ਦੋਸਤੋ, ਮੈਂ ਇਸ ਟਾਈਮ ਖੜਾ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਪੈਂਦਾ, ਉਹਦੇ ਬਿਲਕੁਲ ਵਿਚਕਾਰ ਇਹ ਡਰੇਨ ਆ ਜੀ ਧੁੱਸੀ ਦੇ ਉੱਤੇ, ਔਰ ਪਿੰਡ ਦਾ ਨਾਮ ਹੈ ਬੌਲੀ ਸਾਹਿਬ। ਬੌਲੀ ਸਾਹਿਬ ਏਰੀਆ ਰਮਦਾਸ ਦੇ ਵਿੱਚ ਮੈਂ ਖਲੋਤਾ। ਇਸ ਏਰੀਏ ਦੇ ਵਿੱਚ ਧੁੱਸੀ ਤੇ 1 ਕਿਲੋਮੀਟਰ ਦੇ ਏਰੀਏ 'ਚ ਤਿੰਨ ਬੰਨ੍ਹ ਟੁੱਟੇ ਆ, ਔਰ ਇਹ ਬੰਨ੍ਹ ਟੁੱਟਣ ਦਾ ਕਾਰਨ ਲੋਕ ਪਹਿਲਾਂ ਵੀ ਦੁਹਾਈ ਦਿੰਦੇ ਰਹੇ। ਕਹਿੰਦੇ ਇੱਕ ਵਾਰੀ ਇੱਥੇ 23-24 ਗੁੱਜਰਾਂ ਦੀਆਂ 85 ਮੱਝਾਂ ਰੁੜ੍ਹੀਆਂ ਸੀ ਜੀ 23 ਦੇ ਵਿੱਚ।
85 ਮੱਝਾਂ ਜੀ।
ਉਦੋਂ ਵੀ ਬੜਾ ਰੌਲਾ ਪਿਆ ਸੀਗਾ ਵੀ ਇਹ ਮਜ਼ਬੂਤ ਹੋਣੇ ਚਾਹੀਦੇ ਆ ਬੰਨ੍ਹ, ਇਹਨਾਂ ਦੇ ਉੱਤੇ ਮਤਲਬ ਜੋ ਲਾਗਤ ਆ, ਜੋ ਇਹਦੇ ਮਤਲਬ ਖਰਚਾ ਹੋਣਾ ਚਾਹੀਦਾ, ਇਹਦੇ ਉੱਤੇ ਕਰਨਾ ਚਾਹੀਦਾ ਵਾ। ਉਦੋਂ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ, ਔਰ ਲੋਕਾਂ ਦੀ ਹਮੇਸ਼ਾ ਹੀ ਡਿਮਾਂਡ ਰਹੀ ਆ ਵੀ ਬੰਨ੍ਹ ਉੱਚਾ ਕੀਤਾ ਜਾਵੇ, ਪਰ ਨਾਲ ਲੱਗਦੇ ਪਾਸਿਓਂ ਉੱਚਾ ਕਰਨ ਦੀ ਬਜਾਏ ਲੋਕ ਮਿੱਟੀ ਪੁੱਟ-ਪੁੱਟ ਕੇ ਸਾਰੀ ਧੁੱਸੀ ਪੁੱਟ ਦਿੱਤੀ ਜੀ।
ਖੰਨੇ ਪਿੰਡ ਨੇ।
ਹਾਂਜੀ।
ਖੰਨਾ ਪਿੰਡ।
ਚਲੋ, ਕਿਸੇ ਪਿੰਡ ਨੇ, ਪਾਰਲੇ ਪਿੰਡ ਨੇ ਧੁੱਸੀ ਮਤਲਬ ਪੁੱਟ ਦਿੱਤੀ ਤੇ ਅੱਜ ਉਹਦੇ ਨਤੀਜੇ ਆ ਸਾਰੇ ਅਜਨਾਲੇ ਤੱਕ, ਰਮਦਾਸ ਤੱਕ ਪਾਣੀ ਜਿਹੜਾ ਦਰਿਆ ਦਾ ਵਾ ਇੱਥੋਂ ਦੀ ਗਿਆ ਔਰ ਇੰਨੀ ਜਿਹੜੀ ਮਾਰ ਵੱਜੀ ਆ। ਔਰ ਇਹਨਾਂ ਦੱਸਿਆ ਵੀ ਇਹ ਧੁੱਸੀ ਇੱਕ ਵਾਰੀ 1988 ਟੁੱਟੀ ਸੀਗੀ, ਉਸ ਤੋਂ ਬਾਅਦ 1995 ਦੇ ਵਿੱਚ, 1997 ਦੇ ਵਿੱਚ ਇਹਦਾ ਜਿਹੜਾ ਬੰਨ੍ਹ ਬੰਨ੍ਹਿਆ ਗਿਆ ਸੀਗਾ, ਔਰ ਅਖੀਰਲੀ ਜਿਹੜੀ ਇਹਦੀ ਪ੍ਰੋਪਰ ਸਫਾਈ ਹੋਈ ਆ, ਜਿਹੜੀ ਤਰਤੀਬ ਨਾਲ ਸਫਾਈ ਹੋਈ ਆ, ਉਹ 2001 ਦੇ ਵਿੱਚ ਜਦੋਂ ਬਾਦਲ ਸਰਕਾਰ ਸੀਗੀ, ਉਦੋਂ ਇਹਦੀ ਸਫਾਈ ਹੋਈ ਆ ਜੀ। ਉਸ ਤੋਂ ਬਾਅਦ ਖਾਨਾ ਪੂਰਤੀ ਕੀਤੀ ਜਾਂਦੀ ਆ, ਕਾਗਜ਼ਾਂ 'ਚ ਜਿੰਨੀ ਵਾਰੀ ਮਰਜ਼ੀ ਹੋਈ ਹੋਵੇ, ਪਰ ਆਮ ਲੋਕ ਦੱਸਦੇ ਆ ਜਿਹੜੇ ਪਿੰਡ ਦੇ ਆ ਵੀ ਇਹਦੀ ਸਫਾਈ ਜਿਹੜੀ ਨਹੀਂ ਕੀਤੀ ਗਈ, ਜਿਹਦੀ ਮਾਰ ਜਿਹੜੀ ਝੱਲਣੀ ਪਈ ਆ। ਔਰ ਜਿੱਥੇ ਜਿੱਥੇ ਵੀ ਇਹ ਡਰੇਨ ਆ, ਜਿਹਨੂੰ ਇਹ ਨੋਮਨੀ ਕਹਿ ਦਿੰਦੇ ਆ, ਉਹਦੇ ਉੱਤੇ ਲੋਕਾਂ ਦੇ ਰੁੱਖ ਲੱਗੇ ਨੇ। ਸਰਕਾਰ ਨਾਲ ਪਤਾ ਨਹੀਂ ਕੀ ਝਗੜਾ ਚੱਲਦਾ ਰਹਿੰਦਾ। ਮੇਰੀ ਸਰਕਾਰ ਨੂੰ ਅਪੀਲ ਆ ਕਿ ਜੇ ਤੁਹਾਡੇ ਕੋਲ ਡਰੇਨ ਹੀ ਨਹੀਂ ਵਿਹਲੀ ਹੁੰਦੀ, ਜੇ ਲੋਕਾਂ ਕੋਲੋਂ ਤੁਹਾਡੇ ਕੋਲ ਜਗ੍ਹਾ ਦੇ ਉੱਤੇ ਕਬਜ਼ਾ ਹੀ ਨਹੀਂ ਲਿਆ ਗਿਆ, ਜੇ ਲੋਕਾਂ ਦੀ ਮਾਲਕੀ ਆ ਤੇ ਉਹਨੂੰ ਤੁਸੀਂ ਖਰੀਦ ਹੀ ਨਹੀਂ ਸਕੇ, ਤੇ ਫੇਰ ਇਹਦੇ ਵਿੱਚ ਕਸੂਰਵਾਰ ਕੌਣ ਆ? ਅੱਜ ਇੰਨੇ ਪਿੰਡ ਮਾਰੇ ਗਏ ਆ, ਇੰਨੇ ਡੰਗਰ ਰੁੜ੍ਹ ਗਏ ਆ, ਇੰਨੀਆਂ ਫਸਲਾਂ ਰੁੜ੍ਹ ਗਈਆਂ ਵਾ, ਹਜ਼ਾਰਾਂ ਕਰੋੜ ਦਾ ਜਿਹੜਾ ਨੁਕਸਾਨ ਹੋਇਆ ਵਾ, ਉਹਦੇ ਲਈ ਜ਼ਿੰਮੇਵਾਰੀ ਕਿਹਦੀ ਤੈਅ ਕਰੋਗੇ? ਔਰ ਮੈਨੂੰ ਬੜਾ ਮਤਲਬ ਆਪਣੇ ਆਪ ਚ ਆਉਂਦਾ। ਪਹਿਲੀ ਗੱਲ ਤੇ ਬਾਬਾ ਜੀ ਤੁਹਾਡਾ ਧੰਨਵਾਦ ਆ। ਇਹ ਸਾਰੇ ਬੰਨ੍ਹ ਆ ਜਿਹੜੇ ਧੁੱਸੀ ਵਾਲੇ, ਇਹਦੀ ਸੇਵਾ ਕਰ ਰਹੇ ਆ। ਬਾਬਾ ਜੋਧਾ ਸਿੰਘ ਕਾਰ ਸੇਵਾ ਵਾਲੇ, ਉਹ ਇਹਦੀ ਤੁਹਾਡੇ ਸਾਹਮਣੇ ਜਿਹੜੀ ਇਹ ਸਾਰੀ ਸੇਵਾ ਕਰ ਰਹੇ ਆ। ਔਰ ਮੈਂ ਇਹਨਾਂ ਨੂੰ ਪੁੱਛਿਆ ਵੀ ਆਹ ਬੰਦੇ ਜਿਹੜੇ ਬੋਰੀਆਂ ਭਰ ਰਹੇ ਆ, ਤੁਹਾਡੇ ਵੀ ਆ? ਤੇ ਇਹਨਾਂ ਮੈਨੂੰ ਦੱਸਿਆ ਜੀ ਇਹ ਸਰਕਾਰੀ ਬੰਦੇ ਨੇ। ਔਰ ਮੈਂ ਤੁਹਾਨੂੰ ਜਿਹੜਾ 1600 ਕਰੋੜ ਰੁਪਈਆ, ਮੇਰੀਆਂ ਗੱਲਾਂ ਤੇ ਕੌੜੀਆਂ ਲੱਗਦੀਆਂ ਨੇ ਯਾਰ, 1600 ਕਰੋੜ ਰੁਪਈਆ ਹੁਣ ਮੈਂ ਤੁਹਾਨੂੰ ਲੱਗਦਾ ਵਿਖਾਉਣਾ ਵਾ। ਆਹ ਤੋੜਾ ਭਰਨ ਦਾ ਮੇਰਾ ਖਿਆਲ ਸਰਕਾਰੀ ਰੇਟ 8 ਰੁਪਈਏ ਆ ਤੇ ਉਹ ਤੋੜਾ ਵੇਖੋ, ਅੱਧਾ ਅੱਧਾ ਜਿਹੜਾ ਤੋੜਾ ਭਰਿਆ ਜਾ ਰਿਹਾ ਵਾ। ਔਰ 3 ਵੱਜ ਗਏ ਆ, ਟਾਈਮ ਕਿੰਨਾ ਹੋ ਗਿਆ ਜੀ? 3 ਵੱਜ ਗਏ ਆ। ਸਰਕਾਰੀ ਟਰਾਲੀਆਂ, ਮੈਂ ਇਹਨਾਂ ਦੇ ਇੱਥੇ ਬੰਦੇ ਨੂੰ ਪੁੱਛਿਆ ਜਿਹੜਾ ਸਰਕਾਰੀ ਜਿਹੜਾ ਮੁਨਸ਼ੀ ਆ, ਜਿਹੜਾ ਸਰਕਾਰ ਵੱਲੋਂ ਬੰਦਾ, ਇੱਕ ਠੇਕੇਦਾਰ ਦਾ ਬੰਦਾ ਵਾ, ਕਹਿੰਦਾ ਚਾਰ ਟਰਾਲੀਆਂ ਆਈਆਂ ਜੀ ਮਿੱਟੀ ਦੀਆਂ। ਚਾਰ ਚਾਰ ਟਰਾਲੀਆਂ ਨਾਲ ਬੰਨ੍ਹ ਬੱਝਣੇ ਨੇ ਯਾਰ? ਚਾਰ ਚਾਰ ਟਰਾਲੀਆਂ ਨਾਲ ਪਾਣੀ ਰੁਕਣੇ ਨੇ ਯਾਰ? ਚਾਰ ਚਾਰ ਟਰਾਲੀਆਂ ਨਾਲ ਪਿੰਡ ਤਬਾਹ ਹੋਣੋਂ ਬਚਣੇ ਨੇ? ਔਰ ਦੂਜੀ ਚੀਜ਼ ਮੈਂ ਤੁਹਾਨੂੰ ਫਿਰ ਕਿਹਾ ਸੀ ਕਿ 1600 ਕਰੋੜ ਲੋਕਾਂ ਤੱਕ ਥੋੜ੍ਹੀ ਪਹੁੰਚਣਾ ਵਾ, ਉਹ ਕਿਸਾਨਾਂ ਤੱਕ ਥੋੜ੍ਹੀ ਪਹੁੰਚਣਾ ਵਾ। ਆਹ 1600 ਕਰੋੜ ਰੁਪਈਆ ਤੇ ਮੈਂ ਕਿਸੇ ਨਾਲ ਗੱਲ ਕੀਤੀ ਵੀ ਯਾਰ ਉਹ ਜਿਹੜੇ ਤੋੜੇ ਆ ਉਹ ਰੱਸੀ ਦੇ ਨਾਲ ਬੰਨ੍ਹੇ ਜਾ ਰਹੇ ਆ। ਮੈਂ ਇਹਨਾਂ ਨੂੰ ਕਿਹਾ ਕਿ ਯਾਰ ਰੱਸੀ ਦੀ ਜਗ੍ਹਾ ਦੇ ਉੱਤੇ ਤਾਰ ਕਿਉਂ ਨਹੀਂ ਲਪੇਟੀ ਜਾ ਰਹੀ? ਤੇ ਮੈਨੂੰ ਪਤਾ ਲੱਗਾ ਜੀ ਰੱਸੀ ਦਾ, ਤਾਰ ਦਾ ਐਸਟੀਮੇਟ ਘਟਾ ਕੇ ਰੱਸੀ ਦਾ ਕਰ ਦਿੱਤਾ ਗਿਆ ਵਾ। ਤੇ ਇਹੋ ਜਿਹੇ ਖਰਚੇ ਬਚਾਉਣੇ ਨੇ। ਇਸ ਤੋਂ ਬਾਅਦ ਤੇ ਤੁਸੀਂ ਫਿਰ ਤਿਆਰੀ ਕਰ ਲਈ ਯਾਰ ਪਿੰਡਾਂ ਨੂੰ ਰੋੜ੍ਹਨ ਦੀ। ਇਹ ਰੱਸੀ ਤੁਹਾਡੀ ਗਲੂਗੀ ਨਹੀਂ, ਇਹ ਤੋੜੇ ਤੁਹਾਡੇ ਖਿੱਲਰਨਗੇ ਨਹੀਂ। ਆਪਾਂ ਹੁਣ ਹੀ ਤਿਆਰੀ ਪੱਕੀ ਨਹੀਂ ਕਰਦੇ। ਲੋਕ ਤੇ ਡਿਮਾਂਡ ਕਰਦੇ ਆ ਵੀ ਪੱਥਰ ਨਾਲ ਇਹਨੂੰ ਬੰਦ ਕੀਤਾ ਜਾਵੇ, ਇਹਦੇ ਬੰਨ੍ਹ ਲਾਏ ਜਾਣ, ਤੇ ਆਪਾਂ ਤੋੜਿਆਂ ਨਾਲ ਲਾ ਰਹੇ ਆ। ਉਹ ਵੀ ਜੇ ਕਾਰ ਸੇਵਾ ਵਾਲੇ ਬਾਬੇ ਲੱਗੇ ਆ ਤੇ ਤੁਸੀਂ ਉਹਨੂੰ ਤਰਤੀਬ ਚ ਲਵਾ ਹੀ ਲਓ ਯਾਰ, ਕੋਈ ਆਪਦੇ ਇੰਜੀਨੀਅਰ ਹੀ ਭੇਜ ਦਿਓ। ਇੱਕ ਸਰਕਾਰੀ ਬੰਦਾ ਜਿਹਦੀ ਜ਼ਿੰਮੇਵਾਰੀ ਹੋਵੇ, ਮੈਨੂੰ ਇੱਕ, ਮੈਂ ਇੱਥੇ ਉੱਚੀ ਦੇਣੀ ਬੋਲ ਦਿੰਦਾ, ਕੋਈ ਸਰਕਾਰੀ ਬੰਦਾ ਹੈਗਾ ਇੱਥੇ? ਇੱਕ ਵੀ ਬੰਦਾ ਨਹੀਂ, ਨਾ ਜੇਈ, ਨਾ ਐਸਡੀਓ। ਮਤਲਬ ਇਹ ਸੈਂਸਿਟਿਵ ਕੰਮ ਨਹੀਂ ਗੇ ਯਾਰ, ਐਡੇ ਗੰਭੀਰ ਮੁੱਦੇ ਨੇ, ਇਹਦੇ ਉੱਤੇ ਵੀ ਤੁਸੀਂ ਜਿਹੜਾ ਇੱਕ ਆਪਣਾ ਬੰਦਾ ਨਹੀਂ ਖਿਲਾਰ ਸਕਦੇ। ਔਰ ਲੋਕ ਆਪਣੇ ਆਪ ਸੇਵਾ ਕਰ ਰਹੇ ਆ, ਤੁਹਾਡੀਆਂ ਟੈਕਨੀਕਲ ਟੀਮਾਂ ਨੇ ਯਾਰ, ਐਨੀ ਐਨੀ ਤਨਖਾਹ ਲੈਂਦੇ ਨੇ, 2-2 ਲੱਖ ਰੁਪਈਆ, 2.5-2.5 ਲੱਖ ਰੁਪਈਆ ਤੁਹਾਡੇ ਐਸਈ, ਐਕਸੀਅਨ, ਤੇ ਤੁਸੀਂ ਇੱਕ ਬੰਦਾ ਵੀ ਨਹੀਂ ਦਿੱਤਾ ਯਾਰ ਤਰਤੀਬ ਨਾਲ ਜਿਹੜਾ ਉਹਨੂੰ ਬੰਨ੍ਹ ਸਕੇ। ਆਹ ਰੱਸੀ ਨਾਲ ਬੰਨ੍ਹਣਾ ਕਿੱਥੋਂ ਕੁ ਤੱਕ ਜਾਇਜ਼ ਆ? ਔਰ ਆਹ ਵੱਡੀ ਪੋਕਲੈਨ ਲੱਗੀ ਆ, ਮੈਂ ਵੀ ਉਹਨੂੰ ਪੁੱਛਿਆ ਵੀ ਯਾਰ ਇਹ ਸਰਕਾਰੀ ਆ? ਕਹਿੰਦਾ ਨਹੀਂ ਜੀ, ਇਹ ਬਾਬਾ ਜੀ ਨੇ ਮੰਗਾਈ ਆ। ਤੇ ਫਿਰ ਇਹ ਕੰਮ ਬਾਬਿਆਂ ਦੇ ਨੇ, ਬਾਬੇ ਦੇ ਕੰਮ ਤੇ ਹੈਗਾ ਮਤਲਬ ਆਪਣੇ ਕੰਮਾਂ ਦੇ ਵਿੱਚ ਧਰਮ ਪ੍ਰਚਾਰ ਕਰਨਾ। ਅੱਗੇ ਹੀ ਅਸੀਂ ਉੱਜੜ ਗਏ ਆ ਯਾਰ, ਸਾਡਾ ਸਮਾਜ, ਸਾਡਾ ਧਰਮ ਹੀ ਉੱਜੜ ਗਿਆ ਤੇ ਆਪਾਂ ਕਿਹੜੇ ਪਾਸੇ ਮਤਲਬ ਸੇਵਾ ਲਵਾ ਦਿੱਤੀ ਬਾਬਿਆਂ ਦੀ, ਕਿਹੜੇ ਪਾਸੇ? ਮਜਬੂਰੀ ਦੇ ਵਿੱਚ ਜਦੋਂ ਲੋਕ ਰੋਂਦੇ ਨੇ ਤੇ ਫਿਰ ਵੇਖਿਆ ਨਹੀਂ ਜਾਂਦਾ। ਮੈਂ ਵੀ ਤੁਰਿਆ ਫਿਰਦਾ ਵਾਂ, ਸਾਰੇ ਹੀ ਤੁਰੇ ਫਿਰਦੇ ਨੇ, ਜਿਹਨੂੰ ਜਿਹਨੂੰ ਪੰਜਾਬ ਦਾ ਦਰਦ ਆ ਸਾਰੇ ਹੀ ਭੱਜੇ ਫਿਰਦੇ ਨੇ। ਔਰ ਇਹ ਪਿੰਡ ਦੂਰ ਬੜਾ ਪੈਂਦਾ ਬਹੁਤਾ, ਜਿਹੜਾ ਘੋਨੇਵਾਲ ਤੱਕ ਵਿਖਾਇਆ ਗਿਆ ਵਾ, ਇਹ ਉਹ ਤੋਂ ਵੀ ਅੱਗੇ ਆ ਜੀ।
ਬਿਲਕੁਲ। ਇਹ ਰਮਦਾਸ ਰੇਲਵੇ ਸਟੇਸ਼ਨ ਤੋਂ ਪਿੰਡ ਬੌਲੀ ਪੈਂਦਾ।
ਔਰ ਮੈਂ ਪੁੱਛਦਾ ਸੀਗਾ ਤੇ ਮੈਂ ਵੇਖਦਾ ਵੀ ਆ, ਜਿੰਨੀ ਕੁ ਮੈਨੂੰ ਵੀ ਅਕਲ ਆ ਗਈ ਇੱਥੇ ਫਿਰ ਫਿਰ ਕੇ, ਵੀ ਸਭ ਤੋਂ ਵੱਧ ਜਿਹੜੀ ਮਾਰ ਇੱਥੇ ਵੱਜੀ ਆ, ਨਾ ਕੋਈ ਮੀਡੀਆ ਵਾਲਾ ਆਇਆ। ਤੇ ਮੈਂ ਅੱਗੇ ਕਹਿੰਦਾ ਹਾਂ ਕਿ ਜਿਹੜੇ ਪੈਸੇ ਸਰਕਾਰੀ ਆ, ਉਹ ਕਿਸਾਨ ਤੱਕ ਨਹੀਂ ਪਹੁੰਚਣੇ, ਉਹਦੀ ਖਪਤ ਬੜੇ ਬੁਰੇ ਤਰੀਕੇ ਨਾਲ ਹੋਣੀ ਹੈ ਤੇ ਇਹਨਾਂ ਬੋਰੀਆਂ ਦੇ ਬਿੱਲ ਵੀ ਬਣਨੇ ਆ। ਇਹ ਰੱਸੀ ਦੀ ਜਗ੍ਹਾ ਦੇ ਉੱਤੇ ਪਤਾ ਨਹੀਂ ਕੀ ਕੀ ਬਣਨਾ ਵਾ, ਵੀ ਬੰਨ੍ਹ ਬਾਬਿਆਂ ਬੰਨ੍ਹ ਦੇਣੇ ਆ ਤੇ ਬਿੱਲ ਕਿਹਨਾਂ ਨੇ ਲੈ ਜਾਣੇ ਆ। ਆਪਾਂ ਹੜ੍ਹਾਂ ਦੇ ਵਿੱਚ ਵੀ ਕੋਈ ਖਾਣ ਪੀਣ ਦੀ ਤਿਆਰੀ ਕਰ ਲਈ। ਮੈਂ ਅੱਗੇ ਕਿਹਾ ਸੀ ਕਿ ਜੇ ਪੈਸੇ ਹੀ ਆਉਣੇ ਆ ਤੇ ਸਿੱਧੇ ਤੌਰ ਤੇ ਫੜਾ ਦਿੱਤੇ ਜਾਣ ਯਾਰ। ਕਿਸੇ ਨੇ ਚਵਾਨੀ ਨਹੀਂ ਖਾਣੀ ਪਿੰਡ ਵਾਲਿਆਂ ਤੁਹਾਡੀ, ਉਹਨਾਂ ਨੂੰ ਤੇ ਆਪਣੀ ਪਈ ਆ ਵੀ ਅਸੀਂ ਗਾਂਹ ਕਿੱਦਾਂ ਬਚਣਾ ਵਾ। ਆਪਾਂ ਅਜੇ ਵੀ ਇਹਦੇ ਉੱਤੇ ਧਿਆਨ ਨਹੀਂ ਦੇਣ ਡਏ। ਲੋਕ ਆਪਦੇ ਟਰੈਕਟਰ ਟਰਾਲੀਆਂ ਤੋੜਨ ਡਏ ਨੇ। ਕੋਈ ਸਰਕਾਰੀ ਟਰੈਕਟਰ ਮੈਨੂੰ ਤਾਂ ਨਹੀਂ ਦਿਸਿਆ ਇੱਥੇ ਵੀ ਕਿਸੇ ਡਿਪਾਰਟਮੈਂਟ ਵੱਲੋਂ ਸਰਕਾਰੀ ਟਰੈਕਟਰ ਆ ਗਿਆ ਹੋਵੇ। ਸਾਰੇ ਟਰੈਕਟਰ ਪ੍ਰਾਈਵੇਟ ਆ ਨਾ ਜੀ?
ਆਪਣੀ ਸੇਵਾ, ਆਪਣਾ ਡੀਜ਼ਲ ਜਿਹੜਾ ਉਹ ਨਿਭਾ ਰਹੇ ਆ। ਮੈਂ ਬਾਬਾ ਜੀ ਬਹੁਤਾ ਨਹੀਂ, ਮੈਂ ਤੇ ਕਹਿੰਦਾ ਵੀ ਅਸੀਂ ਇੱਕ ਸੇਵਾ ਸ਼ੁਰੂ ਕੀਤੀ ਆ, ਅਸੀਂ ਹੁਣ ਬਿਜਾਈ ਦਾ ਕੰਮ ਵੀ ਸ਼ੁਰੂ ਕੀਤਾ ਵਾ, ਜਿਹੜਾ ਅਸੀਂ ਰੋਜ਼ ਦੱਸਦੇ ਆਂ ਵੀ ਜਿਹੜੇ 5 ਕਿੱਲੇ ਤੋਂ ਥੱਲੇ ਵਾਲੇ ਕਿਸਾਨ ਨੇ, ਉਹਨਾਂ ਨੂੰ ਕਮ ਸੇ ਕਮ ਬਿਜਾਈ ਦਾ ਖਰਚਾ ਦਿੱਤਾ ਜਾਵੇ। ਇੱਕ ਲੱਖੂਵਾਲ ਪਿੰਡ ਦੇ ਵਿੱਚ ਉਹ ਤੇ ਅਸੀਂ ਸਾਰਾ ਕਹਿ ਦਿੱਤਾ ਵੀ ਜਿੰਨੀ ਤੁਹਾਡੀ 200-250 ਉਹ ਅਸੀਂ ਬੀਜ ਦਿਆਂਗੇ ਜੀ, ਉਹਦਾ 9 ਕੁ ਲੱਖ ਰੁਪਈਆ ਖਰਚਾ ਵਾ। ਤੁਸੀਂ ਸਮਾਨ ਜਿੱਥੋਂ ਮਰਜ਼ੀ ਲੈ ਲਓ, ਅਸੀਂ ਫਿਰ ਕਹਿੰਦੇ ਅਸੀਂ ਸਮਾਨ ਵੀ ਨਹੀਂ ਖਰੀਦ ਕੇ ਦੇਣਾ, ਵੀ ਕੱਲ੍ਹ ਨੂੰ ਸਾਨੂੰ ਕੋਈ ਕਹਿ ਦੇ ਉਹ 'ਚੋਂ ਕੋਈ ਕਮਿਸ਼ਨ ਲੈਂਦਾ। ਤੁਸੀਂ ਸਮਾਨ ਜਿੱਥੋਂ ਮਰਜ਼ੀ ਖਰੀਦ ਲਓ, ਅਸੀਂ ਉਹਦਾ ਬਿੱਲ ਦੇ ਦਿਆਂਗੇ। ਅਸੀਂ ਉਸ ਪਾਸੇ ਮਤਲਬ ਲੱਗੇ ਆ। ਸਾਡੇ ਕੋਲ 300 ਲੀਟਰ ਜਿਹੜਾ ਡੀਜ਼ਲ ਆ ਤੁਹਾਡਾ ਲੱਗ ਰਿਹਾ ਵਾ, ਉਹ ਮੈਂ ਦੱਸ ਦਿੱਤਾ ਭਾਊ ਜੀ ਨੂੰ ਵੀ ਉੱਥੇ ਨਾਨਕਪੁਰੇ ਸਾਡਾ ਪਿਆ ਵਾ, ਉੱਥੋਂ ਚੁੱਕ ਲਿਆਉਣ। ਤੇ ਮੈਂ ਲੋਕਾਂ ਨੂੰ ਇੱਕ ਅਪੀਲ ਕਰਦਾ ਵੀ ਯਾਰ ਹੋਰ ਨਹੀਂ ਕੁਛ, ਮਿੱਟੀ ਤੇ ਤੁਸੀਂ ਮਤਲਬ ਸ਼ਹਿਰਾਂ ਵਾਲੇ ਜਾਂ ਜਿਹੜੇ ਬਾਹਰ ਬੈਠੇ ਹੋ ਲਿਆ ਨਹੀਂ ਸਕਦੇ, ਕਮ ਸੇ ਕਮ ਡੀਜ਼ਲ ਦੀ ਬੜੀ ਲੋੜ ਆ ਤੇ ਤੁਸੀਂ ਸਿੱਧਾ ਬਾਬਾ ਜੀ ਦੇ ਨਾਲ ਸੰਪਰਕ ਕਰ ਲਓ। ਬਾਬਾ ਜੋਧਬੀਰ ਨੇ, ਇਹਨਾਂ ਦਾ ਫੋਨ ਨੰਬਰ ਮੈਂ ਇਹਦੇ 'ਚ ਬੋਲ ਦੇਣ ਲੱਗਾ, 98550 41494, 9855041494। ਔਰ ਦੂਜੀ ਚੀਜ਼ ਮੈਂ ਇਹਨਾਂ ਨੂੰ ਇਹ ਵੀ ਕਿਹਾ ਕਿ ਸਾਡੇ ਕੋਲ ਰਸਦ ਵੀ ਬੜੀ ਪਈ, ਤੁਹਾਡਾ ਲੰਗਰ ਚੱਲ ਰਿਹਾ, ਇਹ ਮਤਲਬ ਸੰਗਤ ਦਾ ਹੀ ਹੁੰਦਾ, ਤੁਸੀਂ ਤੇ ਆਪ ਰੱਬ ਰੂਪ 'ਚ ਜਿਹੜੇ ਕੰਮ ਕਰਨ ਡਏ ਜੇ, ਸਾਡੇ ਕੋਲ ਉਹ ਵੀ ਇੱਥੇ ਲਾ ਕੇ ਤੇ ਪੱਕਾ ਜਿਹੜਾ ਲੰਗਰ ਲਾ ਦਿੱਤਾ ਜਾਵੇ। ਅਸੀਂ ਜਿੱਥੇ ਜਿੱਥੇ ਵੀ ਰਸਦ ਦਿੰਦੇ ਉਹ ਕੋਲੋਂ ਦੇ ਦਿਆਂਗੇ, ਜਿਨ੍ਹਾਂ ਜਿਨ੍ਹਾਂ ਦੇ ਕੋਠੇ ਬਣਾਉਣੇ ਆ। ਉਹ ਇਹੋ ਜਿਹੀਆਂ ਮੁਸ਼ਕਲਾਂ ਦੇ ਵਿੱਚ ਇੱਕ ਦੂਜੇ ਦਾ ਸਾਥ ਦਿੱਤਾ ਜਾ ਰਿਹਾ ਔਰ ਸਰਕਾਰ ਕਿਤੇ ਨਜ਼ਰ ਹੀ ਨਹੀਂ ਆ ਰਹੀ ਯਾਰ। ਦੁੱਖ ਕਿਸ ਗੱਲ ਦਾ? ਅਸੀਂ ਟੈਕਸ ਦਿੰਨੇ ਆ, ਅਸੀਂ ਸਾਰਾ ਕੁਝ ਖਰਚਾ ਕਰਦੇ ਆ, ਅਸੀਂ ਵੋਟਾਂ ਪਾ ਕੇ ਚੁਣਦੇ ਆ ਔਰ ਹਾਲਾਤ ਕੀ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਯਾਰ, ਮੈਂ ਫਿਰ ਕਹਿੰਦਾ ਕੋਈ ਪਤਾ ਨਹੀਂ ਕੌਣ ਕਿਹਦਾ ਵਰਕਰ ਹੈ। ਇੱਥੇ ਕੋਈ ਬੜੇ ਵੱਡੇ ਲੀਡਰ ਆਏ ਤੇ ਇੱਥੋਂ ਕੋਈ ਪਿੰਡ ਵਾਲੇ ਮੁੰਡੇ ਜਿਹੜੇ ਨੇ ਉਹ ਮੁੱਦਾ ਚੁੱਕਣ ਲੱਗੇ ਵੀ ਯਾਰ ਆਹ ਵੇਖੋ ਹੋ ਕੀ ਗਿਆ, ਕਿਸੇ ਨੇ ਕੁਝ ਕੀਤਾ ਨਹੀਂ। ਉਹ ਆਂਹਦੇ ਜੀ ਇਹ ਟਾਈਮ ਨਹੀਂ ਗਾ। ਤੇ ਟਾਈਮ ਆਪਾਂ ਸਿਰਫ ਵਿਆਹ ਸ਼ਾਦੀਆਂ ਨੂੰ ਸੱਦਣ ਨੂੰ ਗਿਣਦੇ ਆ, ਟਾਈਮ ਆਪਾਂ ਸਿਰਫ ਖੁਸ਼ੀ ਵਾਲਿਆਂ ਨੂੰ ਗਿਣਦੇ ਆ। ਜੇ ਕੋਈ ਕਿਸੇ ਦੀ ਮਰਗ ਤੇ ਚੱਲ ਜਾਓ, ਟਾਈਮ ਤੇ ਉਹ ਵੀ ਨਹੀਂ ਹੁੰਦਾ ਫਿਰ। ਫਿਰ ਆਪਾਂ ਨੂੰ ਟਾਈਮ ਚਾਹੀਦਾ ਕੀ ਜੇ ਇਹੋ ਜਿਹੇ ਦੁੱਖ ਦੇ ਵਿੱਚ ਆਪਾਂ ਗੱਲਾਂ ਹੀ ਨਹੀਂ ਸੁਣ ਸਕਦੇ। ਔਰ ਇਹਦੇ ਨਾਲ ਨਾਲ ਮੈਂ ਹੋਰ ਬੇਨਤੀਆਂ ਕਰਨੀਆਂ ਚਾਹੁੰਦਾ ਵਾਂ ਕਿ ਜਿਵੇਂ ਰੋਜ਼ ਪਿੰਡਾਂ ਜਾਓ, ਰੋਜ਼ ਨਵੀਆਂ ਮੁਸ਼ਕਲਾਂ ਆਉਂਦੀਆਂ ਨੇ। ਇਹਨਾਂ ਦੱਸਿਆ ਇੱਕ ਡਿਵਾਈਨ ਪਬਲਿਕ ਸਕੂਲ ਹੈ, ਮਾਲੇਵਾਲ ਪਿੰਡ ਦੇ ਵਿੱਚ ਹੈ ਜੀ। ਉੱਥੇ ਇਸ ਪਿੰਡ ਦੇ ਬਹੁ ਗਿਣਤੀ ਦੇ ਵਿੱਚ ਬੱਚੇ ਜਿਹੜੇ ਪੜ੍ਹਦੇ ਨੇ ਔਰ ਉਹਨਾਂ ਨੇ 2 ਮਹੀਨੇ ਦੀ ਫੀਸ ਹੀ ਮਾਫ ਕਰ ਦਿੱਤੀ ਹੈ। ਮੈਂ ਸਾਰੇ ਪ੍ਰਾਈਵੇਟ ਸਕੂਲ ਵਾਲਿਆਂ ਨੂੰ, ਕਿਉਂਕਿ ਫੀਸਾਂ ਬਹੁਤ ਨੇ, ਬਹੁਤ ਮੁਸ਼ਕਲ ਨੇ ਅਫੋਰਡ ਕਰਨੀਆਂ, ਕਿਸੇ ਨੇ ਆਪਣੀ ਫਸਲ ਬੀਜਣੀ ਆ, ਉਸ ਤੋਂ ਬਾਅਦ ਵੱਢਣੀ ਆ, ਉਸ ਤੋਂ ਬਾਅਦ ਆ ਪੈਸੇ ਬੱਚਿਆਂ ਦੇ ਉੱਤੇ ਖਰਚ ਹੁੰਦੇ ਨੇ, ਕੋਈ ਕੱਪੜਾ ਲੀੜਾ ਲੱਤਾ ਫੀਸਾਂ। ਮੈਂ ਲੋਕਾਂ ਨੂੰ ਇੱਕ ਅਪੀਲ ਕਰਦਾ, ਜਿਨ੍ਹਾਂ ਦੇ ਪ੍ਰਾਈਵੇਟ ਸਕੂਲ ਨੇ, ਉਹ ਕਮ ਸੇ ਕਮ ਜਿਹੜੇ ਬੱਚੇ ਹੜ੍ਹ ਪੀੜਤ, ਜਿਹੜੇ ਮਤਲਬ ਉਸ ਪੀੜਤ ਤੇ ਸਾਡੇ ਨਾਲ ਲਫ਼ਜ਼ ਹੀ ਨਾ ਵਰਤੋ, ਮੈਨੂੰ ਤੇ ਬੁਰਾ ਹੀ ਬੜਾ ਲੱਗਦਾ ਵੀ ਸਾਨੂੰ ਪੰਜਾਬੀਆਂ ਨੂੰ ਕੋਈ ਪੀੜਤ ਕਹਿ ਦੇਵੇ। ਪਹਿਲਾਂ ਅਸੀਂ ਦੰਗਾ ਪੀੜਤ ਰਹੇ ਹਾਂ, ਹੁਣ ਅਸੀਂ ਹੜ੍ਹ ਪੀੜਤ ਹੋ ਗਏ ਹਾਂ। ਕਿ ਜਿਹੜੇ ਜਿਹੜੇ ਬੱਚੇ ਵੀ ਜਾਂ ਜਿਹੜੇ ਜਿਹੜੇ ਉਹਨਾਂ ਦੇ ਪਰਿਵਾਰ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਆ, ਚਾਹੇ ਉਹ ਸਕੂਲ ਸ਼ਹਿਰ ਦੇ ਵਿੱਚ ਨੇ, ਚਾਹੇ ਉਹ ਕਿਤੇ ਵੀ ਨੇ, ਉਹ ਕਮ ਸੇ ਕਮ ਇਹਨਾਂ 2 ਮਹੀਨਿਆਂ ਦੀਆਂ ਜਿਹੜੀਆਂ ਫੀਸਾਂ ਉਹ ਮਾਫ ਕਰ ਦੇਣ। ਔਰ ਉਹਦੇ ਨਾਲ ਨਾਲ ਮੈਂ ਐਸਜੀਪੀਸੀ ਨੂੰ ਅਪੀਲ ਕਰਦਾ ਕਿ ਇਸ ਪਿੰਡ ਦੀ ਬਹੁਤੀ ਪੈਲੀ ਜਿਹੜੀ ਉਹ ਐਸਜੀਪੀਸੀ ਦੀ ਆ ਜੀ। ਮੈਂ ਸਰ ਸੁਖਬੀਰ ਸਿੰਘ ਬਾਦਲ ਨੂੰ ਵੀ ਅਪੀਲ ਕਰਦਾ ਵੀ ਕਮ ਸੇ ਕਮ ਇਹਨਾਂ ਦਾ ਜਿਹੜਾ ਠੇਕਾ ਵਾ ਉਹ ਮਾਫ ਕਰ ਦਿੱਤਾ ਜਾਵੇ, ਕਿਉਂਕਿ ਇੱਥੇ ਹੀ ਤੁਹਾਡੇ ਮੈਂਬਰ, ਜਿਹੜੇ ਐਸਜੀਪੀਸੀ ਮੈਂਬਰ, ਉਹ ਵੀ ਕਹਿ ਕੇ ਗਏ ਸੀਗੇ ਵੀ ਅਸੀਂ ਇਹ ਕਰ ਦਾਂਗੇ। ਜੋਧ ਸਿੰਘ ਸਮਰਾ ਆਏ ਸੀ। ਕਮ ਸੇ ਕਮ ਇਹ ਐਲਾਨ ਹੀ ਕਰ ਦਿਓ ਵੀ ਮਾਫ ਆ, ਦਿਲ ਦੇ ਵਿੱਚ ਇੱਕ ਸਕੂਨ ਹੀ ਆ ਜਾਂਦਾ ਵੀ ਯਾਰ ਮੈਨੂੰ ਠੇਕਾ ਨਹੀਂ ਦੇਣਾ ਪੈਣਾ। ਓਨਾ ਚਿਰ ਤੇ ਤਲਵਾਰ ਲਟਕਦੀ ਰਹਿੰਦੀ ਆ ਨਾ। ਦੂਜਾ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਮੈਂ ਸਰ ਭਗਵੰਤ ਸਿੰਘ ਮਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਵੀ ਸਰਵੇ ਕਰਾਇਆ ਜਾਵੇ, ਜਿੱਥੇ ਜਿੱਥੇ ਹੜ੍ਹਾਂ ਦੀ ਮਾਰ ਆ, ਜਿੱਥੇ ਜਿੱਥੇ ਪੰਚਾਇਤੀ ਪੈਲੀ ਆ, ਉਹ ਪੰਚਾਇਤਾਂ ਦੇ ਵਿੱਚ ਸਰਕਾਰ ਹੀ ਆਰਡਰ ਕਰ ਦੇਵੇ ਵੀ ਇਹ ਜਿਹੜੇ ਠੇਕੇ ਆ ਇਹ ਮਾਫ ਕੀਤੇ ਜਾਣਗੇ। ਕੋਈ ਐਫਰਟ ਤੇ ਕਰੀਏ ਯਾਰ ਆਪਾਂ, ਕੋਈ ਮਤਲਬ ਚੱਲੀਏ ਤੇ ਸਹੀ ਕਿਸੇ ਮਸਲੇ ਦੇ ਉੱਤੇ ਉਹਦੇ ਹੱਲ ਕਰਨ ਦੀ ਤੇ ਸੋਚੀਏ, ਲੋਕਾਂ ਨੂੰ ਰਾਹ ਦੇਣ ਦੀ ਤੇ ਸੋਚੀਏ। ਔਰ ਦੂਜੀ ਚੀਜ਼ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਬਾਬਾ ਜੀ, ਰੋਜ਼ ਬਹੁਤ ਕੁਝ ਸੁਣਨ ਨੂੰ ਮਿਲਦਾ। ਅੱਜ ਮੈਨੂੰ ਇੱਕ ਪਿੰਡ ਚੋਂ ਫੋਨ ਆਉਂਦਾ, ਇੱਕ ਰਾਜ ਸਿੱਖ ਸੀ ਵਿਚਾਰਾ, ਉਹਦੇ ਨੌ ਡੰਗਰ ਮਰ ਗਏ, ਉਹਨੂੰ ਅਸੀਂ ਇੱਕ ਮੱਝ ਦਿੱਤੀ ਆ ਤੇ 25 ਕਿੱਲੇ ਉਹਦੀ ਪੈਲੀ ਆ। ਉਹ ਕਿਸੇ ਕੋਲ ਕੰਮ ਕਰਦਾ ਸੀ, ਸਾਰਾ ਟੱਬਰ, ਕਿਸੇ ਦੇ ਮਟਰ ਤੋੜਦਾ ਸੀਗਾ, ਕਿਸੇ ਦੀ ਕਣਕ ਬੀਜਦਾ ਸੀ, ਕਿਸੇ ਦਾ ਝੋਨਾ ਬੀਜਦਾ ਸੀ। ਤਿੰਨ ਉਹਦੀਆਂ ਭੈਣਾਂ ਨੇ ਤੇ ਇੱਕ ਉਹਦਾ ਭਰਾ ਹੈ ਤੇ ਦੋ ਉਹਦੇ ਬੱਚੇ ਨੇ, ਪਿਓ, ਮਾਂ, ਸਾਰੇ ਹੀ। ਮਤਲਬ ਉਹ ਕਿਸੇ ਦੀ ਪੈਲੀ ਦੇ ਵਿੱਚ ਕੰਮ ਕਰਦਾ ਸੀ ਔਰ ਉਹਨੇ, ਉਹ ਭਾਊ ਨੇ ਪੈਲੀ ਠੇਕੇ ਤੇ ਦੇਣੀ ਸੀਗੀ ਜਿੰਨੇ ਤੋਂ, ਆਂਹਦਾ ਜੀ ਮੈਨੂੰ ਹੀ ਦੇ ਦਿਓ, ਮੈਂ ਲੈ ਲੈਨਾ। ਤੇ ਨੌ ਉਹਦੇ ਡੰਗਰ ਰੁੜ੍ਹ ਗਏ ਔਰ 25 ਕਿੱਲੇ ਪੈਲੀ ਜਿਹੜੀ ਉਹਦੀ ਰੁੜ੍ਹੀ। ਅਸੀਂ ਕਿਹਾ ਵੀ ਤੇਰੀ ਬੀਜ ਵੀ ਦਿੰਨੇ ਆਂ ਤੇ ਅਸੀਂ ਉਹਨੂੰ ਇੱਕ ਡੰਗਰ ਦਿੱਤਾ। ਤੇ ਅੱਜ ਮੈਨੂੰ ਕਿਸੇ ਦਾ ਫੋਨ ਆਉਂਦਾ ਵੀ ਭਾਜੀ ਇਹਦੇ ਤੇ ਮਰੇ ਡੰਗਰ ਸੀਗੇ, 30,000 ਦੇ ਸਾਰੇ ਨਹੀਂ ਸੀ। ਤੇ ਮੈਂ ਯਾਰ ਬੰਦਾ ਤੇ ਮਾਤੜ ਆ ਨਾ, ਸੋ ਇਹੋ ਜਿਹੀ ਈਰਖਾਬਾਜ਼ੀ ਤੇ ਛੱਡੀ ਜਾਵੇ ਯਾਰ। ਜੇ ਉਹਦੇ 30 ਨਹੀਂ ਚੰਗੇ ਸੀਗੇ, ਨੌ, ਤੇ ਉਹਦੇ ਵਿੱਚੋਂ ਇੱਕ ਹੀ ਅਸੀਂ ਚੰਗਾ ਲੈ ਦਿੱਤਾ, ਮੱਝ ਉਹਨੂੰ ਲੱਖ ਸਵਾ ਲੱਖ ਦੀ। ਸੋ ਇਹੋ ਜਿਹਾ ਛੱਡ ਕੇ ਮੈਂ ਭਾਊ ਜੀ ਨੂੰ ਕਿਹਾ, ਮੈਂ ਭਾਊ ਜੀ ਮੈਂ ਤੁਹਾਡੇ ਪਿੰਡ ਆ ਜਾਨਾ ਵਾਂ, ਤੁਸੀਂ ਵੀ ਦੱਸ ਦਿਓ ਕਿ ਜਿਹੜੇ ਕੋਈ ਹੋਰ ਵੀ ਹੈਗੇ ਆ ਕਰਨ ਵਾਲੇ, ਔਰ ਲਿਖਣ ਵਾਲਿਆਂ ਨੇ ਲਿਖੀ ਜਾਣਾ ਹੁੰਦਾ। ਇੱਕ ਮੈਂ ਸਵੇਰੇ ਪੜ੍ਹਦਾ ਸੀ, ਮਨ ਦੁਖੀ ਹੁੰਦਾ, ਉਹ ਮੈਨੂੰ ਥੱਲੇ ਕੀ ਲਿਖਦਾ ਕਿ ਯਾਰ ਭਾਜੀ ਤੁਸੀਂ ਜਿਹੜੀ ਇੰਟਰਵਿਊ ਕਰਦੇ ਜੇ ਨਾ, ਬੜੀ ਰੋ ਰੋ ਕੇ ਕਰਦੇ ਜੇ ਤੇ ਮਨ ਬੜਾ ਦੁਖੀ ਹੁੰਦਾ, ਇਹ ਤੇ ਆਪੇ ਠੀਕ ਹੋ ਜਾਣਾ, ਤੁਸੀਂ ਬੋਲਣੋਂ ਹਟ ਜਾਓ। ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਯਾਰ, ਜੇ ਮੇਰੇ ਰੋਣ ਨਾਲ ਕਿਸੇ ਦਾ ਦੁੱਖ ਵੰਡਿਆ ਜਾਂਦਾ, ਮੇਰੇ ਰੋਣ ਨਾਲ ਕਿਸੇ ਦਾ ਮਸਲਾ ਹੱਲ ਹੋ ਜਾਂਦਾ, ਤੇ ਪ੍ਰਮਾਤਮਾ ਮੈਨੂੰ ਸਾਰੀ ਉਮਰ ਰਵਾਵੀ ਜਾਵੀਂ ਯਾਰ। ਇਹ ਤਾਂ ਨਹੀਂ ਹੈਗਾ ਵੀ ਕਬੂਤਰ ਦੇ ਸਾਹਮਣੇ ਬਿੱਲੀ ਹੋਵੇ ਤੇ ਕਬੂਤਰ ਅੱਖਾਂ ਬੰਦ ਕਰ ਲੇ ਤੇ ਬਿੱਲੀ ਉਹਨੂੰ ਛੱਡ ਦੂਗੀ? ਉਹਨੇ ਖਾ ਹੀ ਲੈਣਾ। ਲੋਕਾਂ ਦੀਆਂ ਮੁਸ਼ਕਲਾਂ ਨੇ ਹੱਲ ਕਰਾਉਣ ਵਾਲੀਆਂ। ਤੇਰਾ ਤੂੰ ਵੀ ਭਾਊ ਜੀਂਦਾ ਵਸਦਾ ਰਹਿ। ਜੇ ਮੇਰੇ ਰੋਣ ਦੇ ਨਾਲ ਕਿਸੇ ਦੇ ਮਨ 'ਚ ਦਰਦ ਜਾਗਦਾ, ਮੈਂ ਕਿਸੇ ਦਾ ਚਿਹਰਾ ਵਿਖਾ ਦਿੰਦਾ ਆਪ ਰੋਂਦੇ ਹੋਏ। ਹੁਣ ਇਹੋ ਜਿਹੇ ਮੁੱਦਿਆਂ ਦੇ ਉੱਤੇ ਇੱਥੇ ਮੈਂ ਢੋਲ ਲੈ ਕੇ ਆਉਂਦਾ, ਇੱਥੇ ਮਤਲਬ ਮੈਂ ਭੰਗੜੇ ਪਾ ਕੇ ਗੱਲਾਂ ਕਰਾਂ ਵੀ ਲੱਗੇ ਆਂ ਅਸੀਂ ਯਾਰ? ਜਿਹੜੇ ਹਾਲਾਤ ਹੀ ਸਾਡੇ ਇਹੋ ਜਿਹੇ ਬਣੇ ਨੇ ਤੇ ਇਹੋ ਜਿਹੇ ਵਿਖਾਊਂਗਾ ਨਾ। ਤੇ ਦੂਜੀ ਚੀਜ਼ ਆ ਵੀ ਮੇਰੇ ਰੋਣ ਨਾਲ ਕਿਸੇ ਦਾ ਘਰ ਸਰ ਜਾਂਦਾ, ਉਹਦੀ ਛੱਤ ਪੈ ਜਾਂਦੀ, ਉਹਨੂੰ ਡੰਗਰ ਮਿਲ ਜਾਂਦਾ, ਉਹਦੀ ਪੈਲੀ ਬੀਜੀ ਜਾਂਦੀ ਆ। ਮੇਰਾ ਰੋਣਾ ਵੇਖ ਕੇ ਲੋਕ ਬਾਹਰੋਂ ਦੇਣ ਦੀ ਤਿਆਰੀ ਕਰ ਲੈਂਦੇ ਵੀ ਭਾਜੀ ਸਾਡੀ ਜ਼ਿੰਮੇਵਾਰੀ, ਤੇ ਰੱਬਾ ਮੇਰੀ ਰੋਂਦਿਆਂ ਹੀ ਕੱਢੀਂ ਸਾਰੀ ਉਮਰ। ਸੋ ਮੈਂ ਇਸ ਬੰਨ੍ਹ ਦੇ ਉੱਤੇ ਖਲੋਤਾ ਬਾਬਾ ਜੀ, ਜਿੰਨੀ ਵੀ ਸੇਵਾ ਵਾ, ਜਿੱਥੇ ਕਿਤੇ ਹੋਰ ਵੀ ਜਿੰਨੀ ਵਾਰੀ ਕਹੋਗੇ ਮੈਂ ਇੱਥੇ ਆਊਂਗਾ। ਸਾਡੀ ਜਿੰਨੀ ਵੀ ਸੇਵਾ ਲਾਓ, ਮੈਂ ਡੀਜ਼ਲ ਦੀ ਸੇਵਾ ਲੋਕਾਂ ਨੂੰ ਆਖੀ ਆ, ਨਹੀਂ ਵੀ ਆਊਗਾ ਤੇ ਤੁਸੀਂ ਸਾਡੀ ਸੇਵਾ ਲਾ ਦਿਓ, ਅਸੀਂ ਡੀਜ਼ਲ ਤੁਹਾਨੂੰ ਟੈਂਕਰ ਜੇ ਕਹੋਗੇ ਤੇ ਭੇਜ ਦਿਆਂਗੇ। ਅੱਵਲ ਤੇ ਸੰਗਤ ਏਡੀ ਮਿਹਰਬਾਨ ਆ ਵੀ ਉਹਨਾਂ ਕਮੀ ਆਉਣ ਹੀ ਨਹੀਂ ਦੇਣੀ ਕਿਸੇ ਚੀਜ਼ ਦੀ। ਸੋ ਇਹੋ ਜਿਹੇ ਬੰਨ੍ਹ ਬੰਨ੍ਹਣੇ ਜ਼ਰੂਰੀ ਨੇ, ਇਹੋ ਜਿਹੇ ਕੰਮ।
ਸਮਰਾ ਸਾਹਿਬ ਨੇ ਦਿੱਤਾ ਜੀ 1300 ਲੀਟਰ।
ਬਹੁਤ ਵਧੀਆ ਜੀ, ਹਰ ਬੰਦਾ ਜਿਹੜਾ ਵੀ ਐਫਰਟ ਕਰਨ ਡਿਆ, ਸਰਦਾਰ ਜੋਧ ਸਿੰਘ ਸਮਰਾ ਹੋਣਾਂ ਦਾ ਧੰਨਵਾਦ ਹੈ, ਉਹਨਾਂ 1300 ਲੀਟਰ ਦਿੱਤਾ ਜੀ, 300 ਲੀਟਰ ਅੱਜ ਸਾਡੇ ਕੋਲ ਪਿਆ ਜੀ।
ਜਿੱਥੋਂ ਅਸੀਂ ਮਿੱਟੀ ਪੁੱਟ ਕੇ ਲਿਆਉਂਦੇ ਆ ਜੀ।
ਹਾਂਜੀ।
ਪੱਕਾ ਝੋਨਾ ਜੀ, 1.5 ਕਿੱਲਾ ਝੋਨਾ ਹੀ ਪਟਾ ਤਾ ਜੀ।
ਅੱਛਾ ਜੀ।
ਸੇਵਾ ਡੇਢ ਜਿੱਥੋਂ ਅਸੀਂ ਪੁੱਟ ਕੇ ਲਿਆਉਂਦੇ ਮਿੱਟੀ।
ਇਹ ਕਿਹੜੀ ਜਗ੍ਹਾ ਜੀ?
ਪਹਿਲਾਂ ਅਸੀਂ ਦੋ ਦਿਨ ਮਿੱਟੀ ਲਿਆਂਦੀ ਸੀ ਨਾਲੇ।
ਨਾਲਿਓਂ।
ਹਾਂਜੀ।
ਬਾਅਦ ਚ ਬੱਬਰ ਵਾਲੇ ਪਿੰਡ ਆ।
ਹਾਂਜੀ।
ਤੇ ਉਹਨਾਂ ਨੇ 1.5 ਕਿੱਲਾ ਥਾਂ ਆ। ਝੋਨਾ ਵਧੀਆ ਝੋਨਾ, ਮਤਲਬ ਇਹ ਮਾੜਾ ਝੋਨਾ ਨਹੀਂ ਆਪਾਂ ਕਹਿ ਸਕਦੇ, ਇਹ ਪਾਣੀ ਦੇ ਮਾਰ ਤੋਂ ਪਰੇ ਆ।
ਪੱਕਾ ਝੋਨਾ ਜੀ।
ਅੱਛਾ। ਉਹਨਾਂ ਆਖਿਆ ਤੁਸੀਂ ਝੋਨਾ ਵਿੱਚੇ ਵੱਢ ਕੇ ਤੇ ਆਪਣਾ ਬੰਨ੍ਹ ਪੂਰੋ।
ਮੈਂ ਆਹਨਾ ਵੀ ਦੇਣ ਵਾਲੇ ਵੀ ਧੰਨ ਆ, ਹਨਾ, ਸੇਵਾ ਵਾਲੇ ਵੀ ਧੰਨ ਆ। ਸੋ ਇੱਕ ਪਿੰਡ ਜਿਹੜਾ ਬੱਬਰ ਵਾਲੀ ਦੱਸਦੇ, ਉਹਨਾਂ ਦਾ ਪੱਕਾ ਬੱਬਰ ਵਾਲੀ, ਪੱਬਰ ਵਾਲੀ, ਵੀ ਜਿੱਥੇ ਝੋਨਾ ਉਹਨਾਂ ਦਾ ਪੱਕਿਆ, ਉਹਨੂੰ ਕੋਈ ਮਾਰ ਨਹੀਂ ਵੱਜੀ ਜੀ।
ਉੱਥੋਂ ਲੋਕਾਂ ਨੇ ਕਿਹਾ ਜੀ ਸਾਡਾ ਪੱਕਾ ਹੀ ਲੈ ਜਾਓ, ਪਰ ਮਿੱਟੀ ਉੱਥੇ ਪੂਰੋ, ਉੱਥੋਂ ਮਿੱਟੀ ਪਟਾਤੀ ਆ ਯਾਰ। ਮਤਲਬ ਇਹ ਰੱਬ ਰੂਪ ਲੋਕ ਹੀ ਨੇ ਨਾ। ਫਿਰ ਇਹੋ ਜਿਹੇ ਮੈਂ ਕਹਿੰਦਾ ਵੀ ਇਹੋ ਜਿਹੇ ਵੀ ਹੈਗੇ ਆ ਔਰ ਦੇਣ ਵਾਲੇ ਵੀ ਬੜੇ ਆ, ਤੇ ਮੈਂ ਦੱਸਾਂ ਵੀ ਜਿਹੋ ਜਿਹੇ ਹਾਲਾਤ ਬਣੇ ਆ ਬਾਬਾ ਜੀ, ਲੈਣ ਵਾਲੇ ਵੀ ਬੜੇ ਆ, ਹਨਾ। ਅਸੀਂ ਕਦੀ ਇਹ ਵੀ ਨਹੀਂ ਗੁੱਸਾ ਕੀਤਾ, ਕੋਈ ਚਾਰ ਵਾਰੀ ਰਾਸ਼ਨ ਲੈ ਗਿਆ, ਕੋਈ ਪੰਜ ਵਾਰੀ, ਕੋਈ ਜ਼ਿੰਦਗੀ ਥੋੜ੍ਹੀ ਲੰਘ ਜਾਣੀ ਕਿਸੇ ਦੀ।
ਅਸੀਂ ਉਦੋਂ 2021 ਦੇ ਵਿੱਚ ਜਦੋਂ ਆਪਣੀ ਕੰਪੇਨਿੰਗ ਉਹਨਾਂ ਸ਼ੁਰੂ ਕੀਤੀ ਆ, ਆਪਾਂ ਉਸ ਟਾਈਮ ਉਹਨਾਂ ਨੂੰ ਇੱਕੋ ਮੰਗ ਰੱਖੀ। ਆਪਾਂ ਵੀਰ ਦੇ ਘਰ ਬੈਠੇ, ਚਾਚੇ ਦੇ ਘਰ, ਤੇ ਇਹ ਵੀ ਸਰ ਸਾਡੀ ਆਹ ਮੰਗ, ਸਾਨੂੰ ਕੋਈ ਸਰਪੰਚੀ ਨਹੀਂ ਭਾਲਣ ਡੇ, ਕੱਖ ਨਹੀਂ, ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ, ਸਿਰਫ ਸਾਨੂੰ ਖਲਾਈ ਚਾਹੀਦੀ ਵੀ ਸਾਨੂੰ ਇਹਦਾ ਡਰ ਰਹਿੰਦਾ ਵੀ ਕਿਤੇ ਸਾਡਾ ਨੁਕਸਾਨ ਕਰੂਗੀ। ਕਿਸੇ ਨੇ ਸੁਣੀ ਨਹੀਂ, ਇੱਧਰ ਹੀ ਸੁਣੀ, ਦੂਜੇ ਬੰਨੇ ਕੱਢਤੀ, ਗੱਲ ਖਤਮ।
ਜੇ ਮੰਨ ਲਓ ਆਪਣਾ ਸ਼ਾਹਪੁਰ ਜਾਜਨ ਤੋਂ ਮਤਲਬ ਆਹ ਜਿਹਾ ਏਰੀਆ ਬੰਨ੍ਹ ਆ ਨਾ, ਜੇ ਮੰਨ ਲਓ ਸਾਡਾ ਬੰਨ੍ਹ ਚੰਗਾ ਬੱਝ ਜੇ, ਜਿਹੜਾ ਸਾਡੇ ਗਾਂਹ 50-60 ਪਿੰਡ ਆ ਨਾ, ਮੰਨ ਕੇ ਚੱਲੋ 50 ਪਿੰਡ ਮੰਨ ਕੇ ਚੱਲੋ, ਉਹ ਸਾਰੇ ਸਾਡੇ ਪਾਣੀ ਤੋਂ ਬਚ ਜਾਂਦੇ ਆ।
ਵੀਰ ਜੀ ਦਾ ਪਿੰਡ ਪੁੱਛਿਓ ਕਿਹੜਾ ਹੈ, ਕਿੱਥੋਂ ਆਣ ਕੇ ਸੇਵਾ ਡੇ ਕਰ?
ਕਿਹੜਾ ਪਿੰਡ? ਬਾਬਾ ਜੀ ਨਾਲ ਆਏ ਅਸੀਂ।
ਨੰਗਲ ਤੋਂ।
ਨੰਗਲ ਪਿੰਡ ਆ ਆਪਣੇ, 5 ਕਿਲੋਮੀਟਰ ਅੱਗੇ ਆ। ਮੇਰਾ ਖੁਦ ਦਾ ਝੋਨਾ 30-35 ਕਿੱਲੇ, 32 ਕਿੱਲੇ ਥਾਂ ਆ, ਸਾਰਾ ਡੁੱਬਾ, ਸਾਰਾ ਮਸਾਂ ਝੋਨੇ
ਖਤਮ ਹੋ ਗਿਆ ਜੀ।
ਕੀ ਨਾਮ ਤੁਹਾਡਾ?
ਧਰਮਿੰਦਰ ਸਿੰਘ ਨਾਮ ਮੇਰਾ।
ਭਾਊ ਧਰਮਿੰਦਰ ਸਿੰਘ ਹੋਣੀ ਮੇਰੇ ਲਾਗੇ ਆ ਵੀ 30 ਕਿੱਲੇ ਝੋਨਾ ਆਪਣਾ ਡੁੱਬਾ ਤੇ ਇੱਥੇ ਆ ਕੇ ਸੇਵਾ ਕਰਨ ਡਏ ਆ ਬਾਬਾ ਜੀ ਦੇ ਨਾਲ। ਸੋ ਸਾਰੇ ਹੀ ਭਾਊ ਤੁਸੀਂ ਧੰਨ ਹੋ, ਜਿੰਨੀ ਕੁ ਰੱਬ ਨੇ ਤੁਹਾਡੇ ਤੇ, ਅਸੀਂ ਪੈਰਾਂ ਵਰਗੇ ਵੀ ਨਹੀਂ, ਜਿੰਨੀ ਕੁ ਸਾਡੇ ਕੋਲ ਲਿਖੀ, ਅਸੀਂ ਵੀ ਕੋਸ਼ਿਸ਼ ਕਰਦੇ ਆਂ ਵੀ ਚਲੋ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਾ ਆੜਾ ਬਾੜਾ ਕੋਈ ਮਸਲਾ ਹੱਲ ਹੋ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮੁਸ਼ਕਲਾਂ ਤੇ ਬਹੁਤ ਆ ਭਾਊ ਜੀ, ਇਸ ਤਰ੍ਹਾਂ ਰਲ ਮਿਲ ਕੇ ਹੀ ਹੱਲ ਹੋਣੀਆਂ।
ਇੱਕ ਬਾਈ ਜੀ ਗੱਲ ਹੋਰ ਆ ਨਾ, ਸਾਨੂੰ ਵੇਖੋ ਬੰਨ੍ਹ ਸਾਨੂੰ ਤਾਂ ਬੰਨ੍ਹਣ ਨੇ ਬਾਬਾ ਜੀ ਨਾਲ ਸਾਥ ਦੇਂਦੇ ਸਾਡਾ ਵੀ ਸਾਨੂੰ ਗਾਂਹ ਕਣਕਾਂ ਬੀਜ ਲਈਏ। ਅਸੀਂ ਗਾਂਹ ਕਣਕਾਂ ਨਹੀਂ ਬੀਜ ਸਕਦੇ ਜੇ ਨਾ ਬੰਨ੍ਹ ਬੰਨੀਏ ਤੇ। ਅਸੀਂ ਗਾਂਹ ਕਣਕਾਂ ਬੀਜਣੀਆਂ ਵਾਲੀਆਂ ਔਖੀਆਂ।
ਜਿੱਦਣ ਮੀਂਹ ਮੰਨਾ ਸਾਹਿਬ ਪੈ ਗਿਆ ਨਾ, ਫੇਰ ਪਾਣੀ ਉਸੇ ਤਰ੍ਹਾਂ ਚੱਲ ਪੈਣਾ।
ਚਲੋ ਮੇਰਾ ਤੇ ਮਸਲਾ ਆ ਵੀ ਲੋਕ ਕਣਕਾਂ ਬੀਜਣ ਤੋਂ ਵੀ ਬੈਠੇ ਆ ਤੇ ਤਾਂ ਕਰਕੇ ਬੰਨ੍ਹ ਬੰਨੇ ਜਾ ਰਹੇ ਵੀ ਅੱਗੋਂ ਕੋਈ ਨੁਕਸਾਨ ਨਾ ਹੋਵੇ।
ਆਏ ਤਾਂ ਮੈਂ ਇੰਨਾ ਕਿਹਾ, ਮੈਂ ਕਿਹਾ ਐਮਐਲਏ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪਿੰਡ ਗਏ ਆ। ਮੈਂ ਵੀ ਤੁਸੀਂ 15 ਦਿਨੀ, ਮੈਂ ਲੋਕੀ ਤੇ ਮਰੇ ਦੇ ਨਾਲ ਜਾਂ 10ਵੇਂ ਦੇ ਭੋਗ ਤੇ ਜਿਹੜੇ, ਤੁਸੀਂ 15 ਦਿਨ ਆਏ। ਕੀ ਗੱਲ, ਮੈਂ ਨਾ ਆਉਂਦਾ? ਮੈਂ ਕਿਹਾ ਵੀ ਹੁਣ ਕਿਹੜਾ ਕੁਛ ਦੇ ਕੇ ਗਏ, ਜਾਂ ਦੱਸੋ ਉਹਨੂੰ ਕੁਛ ਦੇ ਕੇ ਚੱਲੇ ਜੇ। ਤੇ ਉਹ ਜੀ ਮਾਰਿਆ ਲਾਗੋਂ ਸਲਫ ਟਰੈਕਟਰ।
ਭਾਜੀ, ਬੇਨਤੀ ਆ ਵੀ 3 ਕਿਲੋਮੀਟਰ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਡੇਰਾ ਬਾਬਾ ਨਾਨਕ ਤੋਂ ਐਮਐਲਏ ਨੇ, 3 ਕਿਲੋਮੀਟਰ ਲਾ ਲਓ ਇੱਥੇ ਦੂਰ ਆ ਉਹ, ਉਹ ਨਹੀਂ ਹਲੇ ਤੱਕ ਸਾਡੇ ਕੋਲ ਪਹੁੰਚੇ। ਉਹ ਸਾਹਮਣੇ ਭੱਠਾ ਜੇ ਉਹਨਾਂ ਦਾ, ਤੇ ਹਲੇ ਤੱਕ ਲਾ ਲਓ ਕੋਈ ਵੱਡੀ ਗੱਲ ਨਹੀਂ। ਮਹਾਰਾਜ ਬਾਬਾ ਜੀ ਨਾਲ ਸੇਵਾ ਕੀਤੀ, ਸੁਖਜਿੰਦਰ ਰੰਧਾਵੇ ਦਾ ਹਲਕਾ ਆ ਇਹ, ਉਹ ਨਹੀਂ ਪਹੁੰਚਿਆ ਲਾ ਲਓ। ਗੱਲਾਂ ਨੂੰ ਤੇ ਸਾਰੇ ਬੜੇ ਕਹਿੰਦੇ ਨੇ ਵੀ ਅਸੀਂ ਬੜੇ ਆ, ਮਤਲਬ ਸਾਡੇ ਕੋਲ ਮੌਕੇ ਦਾ ਐਮਐਲਏ ਜਿਹੜਾ ਲਾ ਲਓ 3 ਕਿਲੋਮੀਟਰ ਤੇ ਬੈਠਾ, ਉਹ ਨਹੀਂ ਬਾਬਾ ਜੀ ਹੁਣਾਂ ਕੋਲ ਆਣ ਕੇ ਕੋਈ ਪਹੁੰਚਿਆ ਵੀ ਮੇਰੇ ਕੀ ਬਣਿਆ ਹਾਲਾਤ ਇੱਥੇ ਕੀ ਨੇ।
ਵੀ ਇੱਥੇ ਗਾੜੀ ਬਣਿਆ ਉਹ ਤੁਸੀਂ ਵੀਡੀਓ ਨਹੀਂ ਵੇਖੀ ਹੋਣੀ, ਆਂਦੇ ਸੀ ਵੀ 88 ਚ ਨਾ ਪਾਣੀ ਜਿਹੜਾ ਗਹਿਰਾ ਹੈ ਤੇ ਹੁਣ ਤਾਂ ਸਾਫ਼ ਹੀ ਬੜਾ ਪਾਣੀ ਆ। ਆਹ ਗੱਲਾਂ ਕਰਨ ਵਾਲੀਆਂ ਜੀ।
ਮਜ਼ਾਕ ਕਰਦੇ ਆ ਭਾਜੀ ਲਾ ਲਓ।
ਮੈਂ ਤਾਂ ਵੇਖਿਆ ਜੀ ਬੜੀ ਥਾਵਾਂ ਤੇ ਮਜ਼ਾਕ ਉਡਾਇਆ, ਉਹ ਈਟੀਓ ਸਾਹਿਬ ਕਿਤੇ ਬੇੜੀ 'ਚ ਫਿਰਨ ਡਏ, ਆਂਦੇ ਯਾਰ ਇਹ ਪਤਾ ਨਹੀਂ ਸਿੰਗਾਪੁਰ ਹੁੰਦਾ, ਇਸ ਤਰ੍ਹਾਂ ਦਾ ਫਲਾਣਾ ਹੁੰਦਾ, ਮਤਲਬ ਵੀ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ ਵਾ, ਇਹਨੂੰ ਕੀ ਕਹਿ ਸਕਦੇ ਹੋ ਤੁਸੀਂ?
ਬੇਨਤੀ ਕਰਨੀ ਸੀ, ਸਰਕਾਰ ਦੇ ਕੰਮ ਵੇਖੋ, ਰੇਤਾ ਦੇ ਨਾਲ ਬੰਨ੍ਹ ਬੱਝਦੇ ਜੀ?
ਮੈਂ ਦੱਸਿਆ ਜੀ, ਰੇਤਾ ਰੱਸੀ ਨਾਲ ਵੀ ਕੋਈ ਨਹੀਂ ਬੰਨ੍ਹਦਾ, ਉਹ ਰੱਸੀ ਨਾਲ ਬੰਨ੍ਹ ਬੰਨ੍ਹਣ ਡਏ ਆ।
ਉਧਰੋਂ ਹਟ ਕੇ ਹੁਣ ਇਧਰੋਂ ਰੇਤਾ ਭਰਨ ਡਿਆ ਪਿਆ, ਉਹ ਸਾਹਮਣੇ ਮੁੰਡਾ ਰੇਤਾ ਭਰਨ ਡਿਆ।
ਮੈਂ ਠੇਕੇਦਾਰ ਨੂੰ ਬੇਨਤੀ ਕੀਤੀ ਵੀ ਰੇਤਾ ਫੇਰ ਰੁੜ੍ਹ ਜਾਣੀ ਆ, ਰੇਤਾ ਨਾ ਭਰੋ।
ਪਹਿਲੇ ਦਿਨ ਜਦੋਂ
ਤੁਸੀਂ ਇਹ ਡਿਮਾਂਡ ਕੀਤੀ ਸੀ ਜੀ ਤਾਰ ਨਾ ਬੰਨੋ?
ਬਿਲਕੁਲ ਜੀ, ਜਿਹੜੇ ਇਹਨਾਂ ਦੇ ਉੱਥੇ ਵਰਕਰ ਡਏ ਸੀ ਨਾ ਇਹਨਾਂ ਨੇ, ਤੇ ਮੈਂ ਕਿਹਾ ਭਾਜੀ ਆ ਤੁਸੀਂ ਆ ਰੱਸੀ ਵਰਤਣ ਡੇ, ਕਿਉਂਕਿ ਅਸੀਂ ਇੱਕ ਕੰਮ ਮਤਲਬ ਕਰਾਇਆ ਇੱਥੇ ਪਿੱਛੇ ਸਾਡੇ ਨਹਿਰ ਰੁੜ੍ਹ ਗਈ ਸੀ, ਇੱਥੇ ਕਰਾਇਆ ਸੀ ਆ, ਤੇ ਉਹਨਾਂ ਤਾਰ ਨਾਲ ਬੱਧਾ, ਸਟੀਲ ਦੀ ਤਾਰ ਹੈ ਵਧੀਆ, ਮਤਲਬ ਪ੍ਰੋਪਰ ਉਹਨਾਂ ਚ ਮਤਲਬ ਵਾ ਮੋਟੀ ਤਾਰ ਸੀ। ਮੈਂ ਕਿਹਾ ਭਾਜੀ ਉਹਨੂੰ ਬੰਨੋ, ਇਹ ਤੇ ਭਲਕੇ ਜੇ ਰੱਸੀ ਗਲ ਗਈ ਤੇ ਬੋਰੀਆਂ ਕਿਰ ਜਾਣੀਆਂ ਤੇ ਅਸੀਂ ਕਿੱਧਰ ਫੇਰ ਜਾਣਾ।
ਇੱਕ ਸਾਲ ਤੋਂ ਉਦਾਂ ਹੀ ਖੜਾ ਬੰਨ ਜੀ।
ਠੀਕ ਹੈ, ਉਹ ਅਜੇ ਬੰਨ ਉਤਰਾਂ ਦਾ ਉਤਰਾਂ ਖੜਾ, ਜਿੰਨਾ ਪਾਣੀ ਵਗਿਆ ਉਹਨੂੰ ਪਾਣੀ ਫੁੱਲ ਧੱਕ ਵੱਜੀ, ਕੱਖ ਨਹੀਂ ਉਹਨੂੰ ਹੋਇਆ। ਤੇ ਮਤਲਬ ਕੋਈ ਚੱਕਰ ਨਹੀਂ। ਇੱਥੇ ਉਦਣ ਹੀ ਗੱਲ ਕੀਤੀ ਆ ਤੇ ਉਹ ਆਂਦੇ ਵੀ ਯਾਰ ਸਾਨੂੰ ਲਿਆ ਕੇ ਉਹਨਾਂ ਰੱਸੀ ਦਿੱਤੀ, ਹੁਣ ਕੀ ਕਰੀਏ? ਮੈਂ ਕਿਹਾ ਭਾਜੀ ਇਹ ਗੱਲ ਤੇ ਕਰੋ। ਉਹ ਮੁੜ ਕੇ ਕੋਈ ਉਦਣ ਦਾ ਸਾਨੂੰ ਦਿਖਿਆ ਨਹੀਂ ਅਫਸਰ ਜੋ ਵੀ ਕੋਈ ਨਹੀਂ ਇਹ ਦਿਖਿਆ।